ਨਾ ਚੱਲਣ ਕਰਕੇ ਤਸਵੀਰਾਂ ਨਹੀਂ ਦਿਖਾ ਪਾ ਰਹੇ। ਪਰ ਹੁਣ ਜਿਹੜਾ
ਜੀ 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 ਰੁਕੋ, ਤੁਸੀਂ, ਤੁਹਾਡੇ ਕੋਲੋਂ ਵਾਪਸ ਆਉਣਾ ਹੈ। shambhuborder ਤੇ ਤਾਂ ਜੇਸੀ ਨੇ JCB ਨੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। JCB ਮੰਗਾ ਲਈ ਗਈ ਹੈ। ਸਟੇਜ ਜਿਹੜੀ ਕਿ ਹੱਥਾਂ ਨਾਲ ਭੰਨੀ ਜਾ ਸਕਦੀ ਸੀ, ਡੰਡਿਆਂ ਨਾਲ ਤੋੜੀ ਜਾ ਸਕਦੀ ਸੀ, ਉਹ ਤੋੜਨ ਤੋਂ ਬਾਅਦ ਹੁਣ JCB ਦੀ ਵਰਤੋਂ ਕੀਤੀ ਜਾ ਰਹੀ ਹੈ। ਸਟੇਜ ਤੋੜੀ ਜਾ ਰਹੀ ਹੈ ਔਰ ਜ਼ਾਹਿਰ ਹੈ ਇੱਥੇ ਜਿਹੜੀ ਪੱਕੀ ਕੰਧ ਬਣੀ ਹੋਈ ਹੈ ਉਸ ਨੂੰ ਵੀ ਤੋੜਿਆ ਜਾਏਗਾ। ਯਾਨੀ ਅੱਜ ਰਾਤੋਂ ਰਾਤ ਇਹ ਸ਼ੰਭੂ ਵਾਲਾ ਰਸਤਾ, ਦਿੱਲੀ ਚੰਡੀਗੜ੍ਹ ਹਾਈਵੇ ਜਿਹੜਾ ਉਹ ਖਾਲੀ ਕਰ ਦਿੱਤਾ ਜਾਏਗਾ। ਜਿਹੜਾ ਲੁਧਿਆਣਾ ਚੰਡੀਗੜ੍ਹ ਲੁਧਿਆਣਾ ਦਿੱਲੀ ਹਾਈਵੇ ਹੈ ਉਸ ਨੂੰ ਖਾਲੀ ਕਰ ਦਿੱਤਾ ਜਾਏਗਾ। shambhuborder ਜਿਹੜਾ ਕਿ ਰਾਹ ਵਿੱਚ ਪੈਂਦਾ ਰਾਜਪੁਰਾ ਦੇ ਨੇੜੇ, ਉਸ ਤੋਂ ਉੱਥੇ ਹੁਣ JCB ਮੰਗਾ ਲਈ ਗਈ ਹੈ। JCB ਦੀ ਮਦਦ ਦੇ ਨਾਲ ਇਹ ਜਿਹੜੀ ਬਚੀ ਖੁਚੀ ਸਟੇਜ ਹੈ ਇਸ ਨੂੰ ਢਾਇਆ ਜਾ ਰਿਹਾ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿਉਂਕਿ ਕਿਸਾਨ ਇੱਥੋਂ ਪਿੱਛੇ ਇੱਥੇ ਪਿੱਛੇ ਇੱਕ ਸਾਲ ਤੋਂ ਬੈਠੇ ਹੋਏ ਸਨ ਸਟੇਜ ਲਗਾ ਕੇ। shambhuborder ਦੀਆਂ ਲਾਈਵ ਤਸਵੀਰਾਂ ਨੇ। JCB ਦੇ ਰਾਹੀਂ ਇਹ ਸਟੇਜ ਨੂੰ ਹੁਣ ਇੱਥੋਂ ਚੱਕ ਕੇ ਪਾਸੇ ਸਿੱਟਿਆ ਜਾਏਗਾ। ਰਾਤੋਂ ਰਾਤ ਇਹ ਬਾਰਡਰ ਜਿਹੜਾ ਖਾਲੀ ਕਰਾ ਦਿੱਤਾ ਜਾਏਗਾ। ਉਸ ਤੋਂ ਬਾਅਦ ਜਿੰਨੀਆਂ ਇੱਥੇ ਟਰੈਕਟਰ ਟਰਾਲੀਆਂ ਨੇ ਉਸ ਨੂੰ ਹਟਾਇਆ ਜਾਏਗਾ। ਖਨੌਰੀ ਤੋਂ ਜਿਵੇਂ ਕਿ ਸਾਡੇ ਸਹਿਯੋਗੀ ਗੁਰਦਰਸ਼ਨ ਨੇ ਸਾਨੂੰ ਦਿੱਤਾ ਕਿ ਉੱਥੇ ਹਜੇ ਵੀ ਕਿਸਾਨ ਨੇ, ਕੁਝ ਜਿਹੜੇ ਨੇ ਉਹਨਾਂ ਨੂੰ ਬੱਸਾਂ ਵਿੱਚ ਬਿਠਾ ਲਿਆ ਗਿਆ, ਕੁਝ ਜਿਹੜੇ ਕਿਸਾਨ ਨੇ ਉਹਨਾਂ ਨੂੰ ਉੱਥੋਂ ਹੁਣ ਵੀ ਚੁੱਕਿਆ ਜਾ ਰਿਹਾ। ਪਰ ਇਹ ਤਸਵੀਰਾਂ ਸ਼ੰਭੂ ਦੀਆਂ ਨੇ ਕੁਝ ਦੇਰ ਪਹਿਲਾਂ ਦੀਆਂ। ਕਿਸਾਨ ਖਦੇੜੇ ਗਏ, ਸਟੇਜ ਤੋੜੀ ਗਈ ਤੇ ਹੁਣ ਤਾਂ ਉੱਥੇ JCB ਦਾ ਐਕਸ਼ਨ ਜਿਹੜਾ ਕਿ ਅਸੀਂ ਤੁਹਾਨੂੰ ਲਾਈਵ ਦਿਖਾਇਆ ਉਹ ਵੀ ਚੱਲ ਰਿਹਾ। ਇਹ ਇਹ ਸਟੇਜ ਜਿਹੜੀ ਸੀ ਜਿੰਨੀ ਤੋੜੀ ਜਾ ਸਕਦੀ ਸੀ ਤੋੜੀ ਗਈ, ਛੱਤ ਚੱਕ ਦਿੱਤੀ ਗਈ। ਉਸ ਤੋਂ ਬਾਅਦ JCB ਦੀ ਮਦਦ ਨਾਲ
Yes, yes. Heavy youth, bro. Full leg day feels.
सेनापति जी आपकी तलवार।
Take it.
सेनापति जी आपका post workout.
Bring it. Muscle recovery के लिए I have badams every day.
Also backed by nutrition research.
Mm.
So grab a handful of almonds every day.
ਇਹ ਗੁਰਦਰਸ਼ਨ, ਹੁਣ ਕਿੰਨੇ ਕੁ ਕਿਸਾਨ ਬਚੇ ਹੋਏ ਨੇ ਜਿਹੜੇ ਹਾਲੇ ਵੀ ਮੌਜੂਦ ਨੇ ਮੋਰਚੇ ਤੇ?
ਤਕਰੀਬਨ ਕਹਿ ਸਕਦੇ ਹਾਂ ਨਰਿੰਦਰ, ਜਿਹੜੇ ਕਿਸਾਨ ਨੇ ਤਕਰੀਬਨ ਸੌ ਡੇਢ ਸੌ ਦੇ ਕਰੀਬ ਕਿਸਾਨ ਰਹਿ ਚੁੱਕੇ ਨੇ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਚੁੱਕ ਚੁੱਕ ਕੇ ਲਿਆਂਦਾ ਜਾ ਰਿਹਾ ਕਿਉਂਕਿ ਬੱਸਾਂ ਨੇ ਤਕਰੀਬਨ ਡੇਢ ਦੋ ਕਿਲੋਮੀਟਰ ਦੂਰੀ ਤੇ ਖੜੀਆਂ ਹੋਈਆਂ ਨੇ। police ਉਹਨਾਂ ਨੂੰ ਫੜ ਫੜ ਕੇ ਬੱਸਾਂ ਤੱਕ ਲੈ ਕੇ ਆ ਰਹੀ ਹੈ। ਪਰ ਹੁਣ ਸਵਾਲ ਇੱਥੇ ਇੱਕ ਹੋਰ ਨਰਿੰਦਰ ਪੈਦਾ ਹੁੰਦਾ, ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਟਰੈਕਟਰ ਟਰਾਲੀ ਇੱਥੇ ਖੜੇ ਹੋਏ ਨੇ, ਹੁਣ ਪ੍ਰਸ਼ਾਸਨ ਉਹਨਾਂ ਨੂੰ ਕਿਸ ਤਰ੍ਹਾਂ ਟਰੀਟ ਕਰਦਾ ਕਿ ਔਰ ਕਿਸਾਨਾਂ ਦਾ ਜਿਹੜਾ ਮਾਲੀ ਨੁਕਸਾਨ ਵੀ ਹੋ ਸਕਦਾ, ਕਿਉਂਕਿ ਟਰੈਕਟਰ ਟਰਾਲੀਆਂ ਨੂੰ JCB ਜਾਂ ਕਿਸੇ ਵੀ ਉਹਦੇ ਨਾਲ ਹਟਾਉਣਾ, ਕਿਉਂਕਿ ਉਹਨਾਂ ਦਾ ਨੁਕਸਾਨ ਜ਼ਰੂਰੀ ਹੈ। ਕਾਫੀ ਕਾਫੀ ਲੰਬੇ ਸਮੇਂ ਤੋਂ, ਇੱਕ ਸਾਲ ਹੋ ਗਿਆ ਟਰਾਲੀਆਂ ਇੱਥੇ ਖੜੀਆਂ ਹੋਈਆਂ ਨੇ, ਉਹਨਾਂ ਦੇ ਟਾਇਰਾਂ ਦੀਆਂ ਹਵਾ ਨਿਕਲੀਆਂ ਹੋਈਆਂ ਨੇ ਤੇ ਵੈਲਡਿੰਗ ਕੀਤੀਆਂ ਹੋਈਆਂ ਨੇ। ਪ੍ਰਸ਼ਾਸਨ ਕਿਸ ਤਰ੍ਹਾਂ ਟਰੀਟ ਕਰਦਾ ਉਹ ਤੇ ਵੀ ਜ਼ਰੂਰ ਇਹ ਦੇਖਣਾ ਹੋਵੇਗਾ। ਪਰ ਕਹਿ ਸਕਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਪੰਜਾਬ ਸਰਕਾਰ ਹੈ, ਉਹਨਾਂ ਨੇ ਇੱਕ ਇੱਕ ਅਹਿਦ ਕੀਤਾ ਹੋਇਆ ਕਿ ਅੱਜ ਰਾਤ ਨੂੰ ਜਿਹੜਾ ਰਸਤਾ ਅਸੀਂ ਸਾਫ਼ ਕਰਨਾ। ਇੰਨੀ ਵੱਡੀ police ਫੋਰਸ, ਐਡਾ ਵੱਡਾ ਇੰਤਜ਼ਾਮ ਮਤਲਬ ਕਿ ਕੀਤਾ ਗਿਆ ਕਿ ਚਿੜੀ ਫਰਕਣ ਨਹੀਂ ਦਿੱਤੀ ਜਾ ਰਹੀ। ਪਰ ਇਹਦੇ ਵਿੱਚ ਇੱਕ ਦੋ ਸਵਾਲ ਜਿਹੜੇ ਹੋਰ ਉੱਠਦੇ ਆ ਕਿ ਜਦੋਂ ਪੰਜਾਬ ਦੇ ਵਿੱਚ ਜੇਕਰ ਐਡਾ ਵੱਡਾ ਐਕਸ਼ਨ ਹੋ ਸਕਦਾ ਹੈ, ਵੱਡੀ police ਫੋਰਸ ਐਡਾ ਵੱਡਾ ਐਕਸ਼ਨ ਲੈ ਸਕਦੀ ਹੈ, ਤਾਂ ਜਿਸ ਤਰ੍ਹਾਂ ਨਸ਼ੇ ਨਸ਼ਾ ਆ ਰਿਹਾ ਬਾਹਰੋਂ, ਉੱਥੇ ਕਿਉਂ ਨਹੀਂ ਹੁੰਦਾ? ਪਰ ਇੱਥੇ ਪੰਜਾਬ ਦੇ ਅੰਦਰ ਜਿਹੜੇ ਕਿਸਾਨ ਬੈਠੇ ਨੇ, ਇਹਨਾਂ ਤੇ ਐਕਸ਼ਨ ਹੋਇਆ, ਰਸਤੇ ਖੋਲ੍ਹੇ ਜਾਣੇ ਨੇ, ਕਿਉਂਕਿ ਸੀਐਮ ਸਾਹਿਬ ਨੇ ਸਾਫ਼ ਕਹਿ ਦਿੱਤਾ ਸੀ ਕਿ ਜਿਹੜਾ ਵਿੱਤੀ ਸੰਕਟ ਚੱਲ ਰਿਹਾ ਪੰਜਾਬ ਦੇ ਉੱਤੇ, ਜਿਹੜਾ ਵਪਾਰੀ ਵਰਗ ਉਹਦਾ ਨੁਕਸਾਨ ਹੋ ਰਿਹਾ, ਦੂਜੇ ਪਾਸੇ ਜਿਹੜੀ ਲੁਧਿਆਣੇ ਦੇ ਵਿੱਚ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਰਾਤੋਂ ਰਾਤ ਕਿੰਨੀ ਦਿਨ ਦਾ ਐਕਸ਼ਨ ਜੇਬੀਸੀਆਂ ਇੱਥੇ।
ਜੀ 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 ਤੁਸੀਂ ਜੀ ਇਹ ਬਿਲਕੁਲ ਇਹ ਮਨਸ਼ਾ ਹੈ ਕਿ ਇਹ ਰਾਤੋਂ ਰਾਤ ਇਸ ਨੂੰ ਸਾਫ਼ ਕੀਤਾ ਜਾਏਗਾ, ਜਿਹੜੇ ਵਹੀਕਲ ਖੜੇ ਨੇ ਉਹਨਾਂ ਨੂੰ ਚੁੱਕਿਆ ਜਾਏਗਾ। ਖਨੌਰੀ ਤੋਂ ਇਸ ਵੇਲੇ ਜਿਹੜੀ ਕਿਸਾਨ ਨੇ ਉਹਨਾਂ ਨੂੰ ਡਿਟੇਨ ਕਰਨਾ ਹਜੇ ਵੀ ਜਾਰੀ ਹੈ, ਪਰ ਸ਼ੰਭੂ ਤੇ ਕੋਈ ਬਹੁਤ ਜ਼ਿਆਦਾ ਕਿਸਾਨਾਂ ਦੀ ਗਿਣਤੀ ਦਿਖਾਈ ਨਹੀਂ ਦੇ ਰਹੀ। ਇਹਨਾਂ ਨੂੰ ਡਿਟੇਨ ਕਰ ਲਿਆ ਗਿਆ, ਹਿਰਾਸਤ 'ਚ ਲੈ ਲਿਆ ਗਿਆ। ਹੁਣ ਇਹ ਜਿਹੜੇ ਉਹਨਾਂ ਦੇ ਆਸ਼ੀਆਨੇ ਇੱਥੇ ਬਣਾਏ ਹੋਏ ਸਨ ਉਹਨਾਂ ਨੂੰ ਤੋੜਿਆ ਜਾ ਰਿਹਾ। ਮੇਰੇ ਨਾਲ ਮੇਰੇ ਸਹਿਯੋਗੀ shambhuborder ਤੋਂ ਅਮਰਜੀਤ ਪੰਨੂ ਨੇ। ਅਮਰਜੀਤ, ਤੁਸੀਂ ਕੀ ਵੇਖ ਰਹੇ ਹੋ? ਇੱਥੋਂ ਕਿਸਾਨ ਸਾਰੇ ਲਿਜਾਏ ਜਾ ਚੁੱਕੇ ਨੇ ਕਿ ਹਾਲੇ ਵੀ ਚੁੱਕੇ ਜਾ ਰਹੇ ਨੇ? ਹੁਣ ਜਿਹੜੀਆਂ ਅਸੀਂ ਤਸਵੀਰਾਂ ਦੇਖ ਰਹੇ ਹਾਂ ਇਸ ਵਿੱਚ ਕਿਸਾਨ ਨਜ਼ਰ ਨਹੀਂ ਆ ਰਹੇ। ਇੱਥੇ ਜਿਹੜੇ ਉਹਨਾਂ ਦੇ ਘਰ ਜਾਂ ਤੰਬੂ ਲਾਏ ਹੋਏ ਸਨ ਉਹਨਾਂ ਨੂੰ JCB ਪੱਟਦੀ ਹੋਈ ਦਿਖਾਈ ਦੇ ਰਹੀ ਹੈ।
ਇਹ JCB ਦੇ ਨਾਲ ਨਾਲ ਹੁਣ ਜਿਹੜਾ police ਐਕਸ਼ਨ ਹੋ ਰਿਹਾ ਹੈਗਾ, ਜਿਹੜੇ ਉਹਨਾਂ ਦੇ ਆਸ਼ਿਆਨੇ ਹੈਗੇ ਸੀ ਉਹਨਾਂ ਨੂੰ JCB ਮਸ਼ੀਨ ਦੇ ਨਾਲ ਢਾਇਆ ਜਾ ਰਿਹਾ ਹੈਗਾ, ਲੇਕਿਨ ਜਿਹੜੇ ਕਿਸਾਨ ਹੈਗੇ ਆ ਉਹ ਇਸ ਟਾਈਮ ਬਾਰਡਰ ਦੇ ਉੱਪਰ ਕੋਈ ਨਜ਼ਰ ਨਹੀਂ ਆ ਰਿਹਾ।
उसको बनाने का काम किया तो किसी से परमिशन लेने की जरूरत नहीं है। और
ਪੂਰਾ police ਦਾ ਪੂਰਾ ਐਕਸ਼ਨ ਹੈ, ਆ ਠਾਹ ਠਾਹ ਦੀ ਆਵਾਜ਼ ਆ ਰਹੀ ਹੈ। ਉਹ JCB ਮਸ਼ੀਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਸ਼ਿਆਨੇ ਹੈਗੇ ਆ, ਸਾਰੇ ਢਾਏ ਜਾ ਰਹੇ ਆ।
अरे हम लोगों की बात कर रहे हैं, बहुत एंटी इनकम्बेंसी है, बहुत लोग चाहे कितने साल भी कोई
ਜੀ ਹਾਂ, ਇਹ ਸ਼ੰਭੂ ਬਾਰਡਰ ਦੀਆਂ
ਹੈਲੋ।
सरकार करे, मगर अल्टीमेट पर्सन तक अगर वो सरकार का फायदा।
ਤਸਵੀਰਾਂ ਨੇ, ਜਿਵੇਂ ਕਿ ਸਾਨੂੰ ਸਾਡੇ ਸਹਿਯੋਗੀ ਦੱਸ ਵੀ ਰਹੇ ਨੇ, JCB ਦੀ ਮਦਦ ਦੇ ਨਾਲ ਹੁਣੇ ਟੈਂਪਰੇਰੀ ਸਟਰਕਚਰ ਜਿਹੜੀਆਂ ਇੱਥੇ ਖੜੀਆਂ ਕੀਤੀਆਂ ਹੋਈਆਂ ਸਨ ਉਹਨਾਂ ਨੂੰ ਹਟਾਇਆ ਜਾ ਰਿਹਾ। ਔਰ ਸੱਜੇ ਹੱਥ ਅਸੀਂ ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਹਾਂ ਕਿ ਹਰਿਆਣਾ ਵਾਲੇ ਪਾਸੇ ਵੀ Punjab Police ਹੈ ਯਾਰ ਉਧਰ। ਇਹ ਤਸਵੀਰਾਂ ਅਸੀਂ ਤੁਹਾਨੂੰ ਜੋ ਦੋ ਦਿਖਾ ਰਹੇ ਹਾਂ, ਇਹ ਇੱਕ ਪਾਸੇ ਪੰਜਾਬ ਵਾਲੇ ਪਾਸੇ ਜਿਹੜੀ ਸਖਤੀ ਕੀਤੀ ਗਈ, ਦੂਜੇ ਪਾਸੇ ਹਰਿਆਣਾ police ਵੀ ਮੁਸਤੈਦ ਨਜ਼ਰ ਆ ਰਹੀ ਹੈ। ਅੰਬਾਲਾ, ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅੰਬਾਲਾ ਵਿੱਚ ਵੀ ਬੈਰੀਕੇਡਿੰਗ ਕੀਤੀ ਗਈ ਹੈ। ਇਹ ਅੰਬਾਲਾ police ਦੀ ਬੈਰੀਕੇਡਿੰਗ ਹੈ, ਹਰਿਆਣਾ police ਦੀਆਂ ਟੀਮਾਂ ਵੀ ਉੱਥੇ ਮੌਜੂਦ ਨੇ। ਜ਼ਾਹਿਰ ਹੈ ਦੋਵਾਂ police ਸਰਕਾਰਾਂ ਦੇ ਵਿਚਾਲੇ ਕੋਈ ਗੱਲਬਾਤ ਹੋਈ ਹੋਵੇਗੀ ਔਰ ਉਸ ਤੋਂ ਬਾਅਦ ਇਹ ਹਰਿਆਣਾ police ਦੀ ਤਾਇਨਾਤੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਯਾਨੀ ਇੱਕ ਪਾਸੇ shambhuborder ਤੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ ਔਰ ਦੂਜੇ ਪਾਸੇ ਹਰਿਆਣਾ police ਵੀ ਮੁਸਤੈਦ ਨਜ਼ਰ ਆ ਰਹੀ ਹੈ। Punjab Police ਦੀਆਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਹਰਿਆਣਾ police ਦੀ ਤਾਇਨਾਤੀ ਤੁਹਾਨੂੰ ਦਿਖਾਈ ਦੇ ਰਹੀ ਹੈ।
ਦੋਵੇਂ ਮੋਰਚਿਆਂ ਨੂੰ ਅੱਜ ਰਾਤੋਂ ਰਾਤ ਖਾਲੀ ਕਰਾਇਆ ਜਾਏਗਾ, ਇਹ ਤੈਅ ਹੈ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਔਰ ਇਹ ਹਰਿਆਣਾ ਵਾਲੇ ਪਾਸੇ ਦੀਆਂ ਤਸਵੀਰਾਂ, ਜਿੱਥੇ ਅੰਬਾਲਾ police ਬੈਰੀਕੇਡਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਅਗਰ ਕੋਈ ਕਿਸਾਨ ਇੱਧਰ ਨੂੰ ਆਉਣ ਦੀ ਕੋਸ਼ਿਸ਼ ਕਰਨ ਤਾਂ ਉਹਨਾਂ ਨੂੰ ਵੀ ਰੋਕ ਲਿਆ ਜਾਏ। ਕੁੱਲ ਮਿਲਾ ਕੇ ਅੱਜ ਦੋਵੇਂ ਬਾਰਡਰ ਦੀ ਸਥਿਤੀ ਹੈ, ਖਨੌਰੀ ਔਰ ਸ਼ੰਭੂ ਦੀ, ਜਿਸ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਸ਼ੰਭੂ ਬਾਰਡਰ ਤੇ ਐਕਸ਼ਨ, ਅੰਬਾਲਾ ਵਿੱਚ ਬੈਰੀਕੇਡਿੰਗ। ਅਮਰਜੀਤ ਮੇਰੇ ਸਹਿਯੋਗੀ ਸ਼ੰਭੂ ਬਾਰਡਰ ਤੋਂ ਮੇਰੇ ਨਾਲ ਨੇ। ਅਮਰਜੀਤ, ਕੀ ਦੇਖ ਕੇ ਅੰਦਾਜ਼ਾ ਲੱਗਦਾ ਹੈ ਕਿੰਨਾ ਸਮਾਂ ਲੱਗ ਸਕਦਾ ਹੈ ਸਾਰਾ ਇਸ ਨੂੰ ਕਲੀਅਰ ਕਰਵਾਉਣ ਵਿੱਚ, ਔਰ ਕਿਸਾਨ ਇੱਥੇ ਤੁਹਾਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ, ਸਭ ਡਿਟੇਨ ਕੀਤੇ ਜਾ ਚੁੱਕੇ ਨੇ?
ਹਾਂ, ਤਕਰੀਬਨ ਜਿਹੜੇ ਜਿਹੜੇ ਹੈਗੇ ਕਿਸਾਨ ਜਿਹੜੇ ਆਗੂ ਸੀਗੇ ਉਹ ਆਪਣੇ ਆਸ਼ਿਆਨੇ ਛੱਡ ਕੇ ਚਲੇ ਗਏ ਹੈਗੇ, ਲੇਕਿਨ ਜਿਹੜਾ police ਦਾ ਐਕਸ਼ਨ ਹੈਗਾ JCB ਮਸ਼ੀਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਸ਼ਿਆਨੇ ਹੈਗੇ ਆ ਉਹਨੂੰ ਢਾਹ ਦਿੱਤਾ ਜਾ ਰਿਹਾ ਹੈਗਾ। ਢਾਹ ਕੇ ਉਹ ਤੋਂ ਬਾਅਦ ਜਿਹੜੇ ਹੈਗੇ ਜਿਹੜੇ ਟਰਾਲੀਆਂ ਟਰਾਲੀਆਂ ਵਗੈਰਾ ਹੈਗੀਆਂ ਉਹਨਾਂ ਨੂੰ ਵੀ ਖਿੱਚ ਕੇ ਜਿਹੜਾ ਹੈਗਾ ਹੋਰ ਸਾਈਡ ਤੇ ਲਿਜਾਇਆ ਜਾ ਰਿਹਾ। ਤੇ ਜਿਗਣੀ ਅੱਜ ਰਾਤ ਨੂੰ ਤਕਰੀਬਨ ਜਿਹੜੇ ਸਾਰੇ ਹੈਗੇ ਆ ਸਾਰੇ ਆਸ਼ਿਆਨੇ ਢਾਹ ਦਿੱਤੇ ਜਾਣਗੇ ਆ।
ਬਿਲਕੁਲ, ਇਹ ਸਾਰੇ ਆਸ਼ਿਆਨੇ ਢਾਹ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਸਟੇਜ ਤੋੜ ਦਿੱਤੀ ਗਈ, ਉਹ ਵੀ ਅਸੀਂ ਤਸਵੀਰਾਂ ਵਿਖਾਈਆਂ ਸੀ, ਔਰ ਉਸ ਤੋਂ ਬਾਅਦ ਕਿਸਾਨਾਂ ਨੂੰ ਕਿਵੇਂ ਡਿਟੇਨ ਕੀਤਾ ਗਿਆ ਉਹ ਵੀ ਅਸੀਂ ਤਸਵੀਰਾਂ ਵਿਖਾਈਆਂ ਸੀ। ਅੱਡ-ਅੱਡ ਥਾਵਾਂ ਤੇ ਐਕਸ਼ਨ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ। ਸ਼ੰਭੂ ਔਰ ਖਨੌਰੀ ਅੱਜ ਸਾਫ਼ ਕਰ ਦਿੱਤੇ ਜਾਣਗੇ। ਅਸੀਂ ਖਨੌਰੀ ਦਾ ਵਾਪਸ ਰੁਖ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਦੋ ਤਸਵੀਰਾਂ, ਅੰਬਾਲਾ ਦੇ ਵਿੱਚ ਬੈਰੀਕੇਡਿੰਗ, ਸ਼ੰਭੂ ਬਾਰਡਰ ਤੇ ਐਕਸ਼ਨ। ਪਹਿਲਾਂ ਕਿਸਾਨ ਡਿਟੇਨ ਕੀਤੇ ਗਏ ਔਰ ਉਸ ਤੋਂ ਬਾਅਦ JCB ਦੀ ਮਦਦ ਦੇ ਨਾਲ ਇਹ ਤੋੜੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਲਗਾਤਾਰ ਪੋਲੀਟੀਕਲ ਰਿਐਕਸ਼ਨ ਵੀ ਆ ਰਹੇ ਨੇ। ਕਿਸਾਨ, ਇਹ ਤੁਸੀਂ ਦੇਖ ਰਹੇ ਹੋ ਖਨੌਰੀ ਤੋਂ ਖਨੌਰੀ ਤੋਂ ਮਹਿਲਾ ਕਿਸਾਨ ਆਗੂ ਜਿਹੜੀਆਂ ਨੇ ਉਹ ਉਹ ਵੀ ਡਿਟੇਨ ਕੀਤੀਆਂ ਗਈਆਂ ਉਹਨਾਂ ਨੂੰ। ਇਹ ਕਿਲਾ ਬਹਾਦਰਗੜ੍ਹ ਦੇ ਸ਼ਾਟਸ ਨੇ ਜਦੋਂ।